ਗੱਲ ਇਸ ਤਰ੍ਹਾਂ, ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੋ ਭਾਈ ਮਨਪ੍ਰੀਤ ਦੇ ਨਾਲ ਜੋ ਮੁੱਦਾ ਉੱਠਿਆ ਮੇਰਾ, ਤੇ ਮੇਰੇ ਪ੍ਰਸ਼ਾਸਨ ਅੱਗੇ ਬੇਨਤੀ ਹੈ, ਮੇਰੇ ਮੁੱਖ ਮੰਤਰੀ ਸਾਹਿਬ, ਪੰਜਾਬ ਮੁੱਖ ਮੰਤਰੀ ਸਾਹਿਬ ਦੇ ਅੱਗੇ ਬੇਨਤੀ ਹੈ ਕਿ ਮੇਰੀਆਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਜਾਵੇ ਕਿ ਮੈਂ ਕਿਸ ਬੇਸ ਤੇ ਲੜਦੀ ਪਈ ਹਾਂ ਇਹਦੇ ਨਾਲ। ਇਹ ਧਿਆਨ ਧਿਆਨ ਦੇ ਵਿੱਚ ਸਾਰੇ ਧਿਆਨ ਦੇ ਵਿੱਚ ਕੀਤਾ ਜਾਵੇ, ਜੋ ਵੀ ਗੱਲਬਾਤ ਧਿਆਨ ਦੇ ਵਿੱਚ ਦੇਖੀ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਪ੍ਰਸ਼ਾਸਨ ਨੂੰ, ਕਿਉਂਕਿ ਭਾਈ ਮਨਪ੍ਰੀਤ ਨੇ ਮੈਨੂੰ ਇੰਨਾ ਹਰਾਸਮੈਂਟ ਕੀਤਾ ਹੋਇਆ, ਇੰਨਾ ਹਰਾਸਮੈਂਟ ਕੀਤਾ ਨਾ ਵੀ ਤੁਸੀਂ ਪੁੱਛ ਨਹੀਂ ਸਕਦੇ, ਕਿਉਂਕਿ ਮੈਨੂੰ ਦਿਨ ਵਿੱਚ ਹਜ਼ਾਰ ਹਜ਼ਾਰ ਫੋਨ ਆਉਂਦਾ ਪਿਆ ਵਾ, ਕਦੀ ਕਿਸੇ ਫੋਨ ਤੋਂ, ਕਦੀ ਕਿਸੇ ਫੋਨ ਤੋਂ, ਕਦੀ ਕਿਸੇ ਫੋਨ ਤੋਂ। ਇਹ ਫੋਨ ਕਰਾ ਰਿਹਾ, ਇਹ ਗਲਤ ਚੀਜ਼ਾਂ ਪੁੱਛਦਾ, ਕੌਣ ਕਿਹੜੇ ਇਲਮ ਚੱਲਦੇ, ਕਿੱਥੋਂ ਆ, ਕੀ ਕਰਾਉਣਾ ਸੀ, ਕੰਮ ਕਰਾਉਣੇ ਤੁਹਾਡੇ ਕੋਲ, ਕਿੰਨੇ ਪੈਸੇ ਲੈਂਦੇ ਹੋ ਤੁਸੀਂ। ਐਦਾਂ ਦੀਆਂ ਚੀਜ਼ਾਂ ਇਹ ਰੋਜ਼ ਦੀਆਂ ਲਗਾਤਾਰ ਹੋ ਰਹੀਆਂ। ਹੁਣ ਗੱਲ ਇੱਥੇ ਆ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹੱਥ ਜੋੜ ਕੇ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੋ ਸਾਨੂੰ ਜਲੀਲ ਕੀਤਾ, ਮੈਂ ਸਬੂਤ ਦਊਂਗੀ ਸਾਰੇ, ਜਿਹੜੇ ਜਿਹੜੇ ਬੰਦਿਆਂ ਨੂੰ ਇਹਨੇ ਜਲੀਲ ਕੀਤਾ ਸਾਰੇ ਸਬੂਤ ਦੇਣਗੇ। ਤੇ ਬਾਕੀ ਜੋ ਕੁਛ ਹੁਣ ਮੈਨੂੰ ਧਮਕੀ ਆਈ ਹੈ ਅੱਜ ਦੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਸੀਂ ਸਾਰੇ ਨਜ਼ਰ ਅੰਦਾਜ਼ ਨਾ ਕਰਿਓ, ਆ ਧਿਆਨ ਨਾਲ ਸੁਣਿਓ।
ਫਤਿਹ।
ਦੇਖੋ,
ਜਿਹੜੀ ਬੀਬੀ ਹੈ ਨਵਨੀਤ ਕੌਰ ਸਿੱਧੂ, ਪਿੰਡ ਛਾਂਗਾ, ਮਮਦੋਟ, ਫਿਰੋਜ਼ਪੁਰ ਜ਼ਿਲ੍ਹਾ। ਸੋ ਇਹ ਬੀਬੀ ਕਾਫੀ ਦਿਨਾਂ ਦੀ ਨਾ ਬੋਲ ਰਹੀ ਹੈ, ਇਹਨੂੰ ਪਤਾ ਹੈ ਵੀ ਭਾਈ ਸਾਹਿਬ ਮੇਰੇ ਕੋਲੇ ਆਉਣਗੇ ਤੇ ਕੱਲ ਨੂੰ ਸਾਡੀ ਜਿਹੜੀ ਪਾਲਾ ਕਲਾਰਾਂ ਵਾਲਾ ਹੈ ਉਹਦੇ ਕੋਲੇ ਜਾਣ ਦਾ ਟਾਈਮ ਹੈ ਸਮਾਣੇ ਤੋਂ, ਇਹ ਰੋੜਾ ਬਣ ਰਹੀ ਹੈ ਉਸ ਵਿੱਚ ਵੀ ਉੱਧਰ ਨਾ ਜਾਣ, ਵੀ ਇੱਧਰ ਉਲਝ ਜਾਣ। ਸੋ ਪਰਸੋਂ ਜਿਹੜੀ ਸਾਡੀ ਮੀਟਿੰਗ ਹੋ ਰਹੀ ਹੈ ਬਹੁਤ ਵੱਡੀ ਇੱਧਰ ਬਠਿੰਡਾ ਇਲਾਕੇ 'ਚ, ਉੱਥੇ ਸਾਡੇ ਕੋਲੇ ਘੱਟੋ ਘੱਟ ਢਾਈ ਤਿੰਨ ਸੌ ਜਿਹੜਾ ਚੇਲੇ ਬਾਬੇ ਪਹੁੰਚ ਰਹੇ ਨੇ। ਉਹਨਾਂ ਨੇ ਮੈਨੂੰ ਬਕਾਇਦਾ ਬੁਲਾਇਆ ਵੀ ਅਸੀਂ ਤੁਹਾਡੀ ਮੁਹਿੰਮ ਦੇ ਨਾਲ ਆ। ਸੋ ਇਸ ਕਰਕੇ ਇਹ ਰੋੜਾ ਬਣ ਰਹੀ ਹੈ ਰਾਹ ਦੇ ਵਿੱਚ। ਸੋ ਮੈਂ ਬੇਨਤੀ ਕਰਦਾ ਹਾਂ, ਅਠਾਰਾਂ ਤਰੀਕ ਨੂੰ ਬੀਬੀ ਤੇਰੇ ਘਰੇ ਆਵਾਂਗੇ, ਛਾਂਗੇ ਪਿੰਡ ਅਠਾਰਾਂ ਤਰੀਕ ਨੂੰ ਤੇਰੇ ਘਰੇ ਆਵਾਂਗੇ। ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਨੂੰ ਤੂੰ ਕਿਹਾ ਨਿਹੰਗ ਸਲਵਾਰਾਂ ਪਾ ਲੈਣ, ਠੀਕ ਹੈ, ਤੇ ਅਸੀਂ ਤੈਨੂੰ ਇਹਦੇ ਸਵਾਲ ਜਵਾਬ ਪੁੱਛਣੇ ਆ ਵੀ ਸਲਵਾਰਾਂ ਹਾਂ ਕਿਹਨੂੰ ਪਾਉਣੀਆਂ ਚਾਹੀਦੀਆਂ ਤੇ।
ਕਿਹਨੂੰ ਤੂੰ ਸਲਵਾਰਾਂ ਪਹਿਨਾਉਣ ਬਾਰੇ ਗੱਲਾਂ ਕਰ ਰਹੀ ਹੈ? ਅਠਾਰਾਂ ਤਰੀਕ ਨੂੰ ਸ਼ਾਮ ਨੂੰ ਤੇਰੇ ਘਰੇ ਪਹੁੰਚ ਰਿਹਾ ਮੈਂ, ਸਮੁੱਚੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ। ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਹੈ, ਸ਼ਨੀਵਾਰ ਨੂੰ ਅਠਾਰਾਂ ਤਰੀਕ ਨੂੰ ਸ਼ਾਮ।
ਹੁਣ ਗੱਲ ਇੱਥੇ ਮੁੱਕਦੀ ਆ। ਦੇਖੋ ਜੀ, ਅ ਬਾਬਾ ਕਲੇ ਕਲਾਰਾ ਵਾਲਾ ਕਾ ਕਲੇਰਾ ਬਾਬਾ ਬਾਬਾ ਪਾਲਾ ਜੀ, ਅ ਨਾ ਸਾਡਾ ਉਹਦੇ ਨਾਲ ਕੋਈ ਮੇਲ ਜੋਲ ਅੱਜ ਤੱਕ ਹੋਇਆ, ਨਾ ਕੋਈ ਗੱਲ, ਨਾ ਕੋਈ ਬਾਤ।
ਪਾਲਾ ਪਾਲਾ।
ਤੇ ਇਹ ਦੇਖੋ ਜੀ ਕਿਹੜਾ ਮੁੱਦਾ ਉਠਾਉਣ ਲੱਗਿਆ ਕਿ ਬੀਬੀ ਰੋੜਾ ਬਣਦੀ ਪਈ ਆ, ਬੀਬੀ ਵਿੱਚ ਆ ਰਹੀ ਆ। ਵੀ ਜਿਹੜੀਆਂ ਬੀਬੀ ਨਾਲ ਤੁਸੀਂ ਕਰਕੇ ਗਏ ਹੋ, ਜਿਹੜੀਆਂ ਬੀਬੀ ਦੇ ਘਰ ਤੋਂ ਸ਼ੁਰੂ ਹੋਈਆਂ, ਬੱਚੇ ਨਾਲ ਇੰਨਾ ਕੁਛ ਕਿਹਾ, ਇੰਨਾ ਕੁਛ ਉਹਨੂੰ ਜਲੀਲ ਕੀਤਾ, ਉਹ ਸਾਰੀਆਂ ਚੀਜ਼ਾਂ ਤੇ ਇਹਨੇ ਪਾਣੀ ਫੇਰ ਦਿੱਤਾ। ਭਾਈ ਮਨਪ੍ਰੀਤ ਨੇ ਉਹ ਸਾਰੀਆਂ ਚੀਜ਼ਾਂ ਤੇ ਪਾਣੀ ਫੇਰ ਦਿੱਤਾ। ਜਿਹੜੀਆਂ ਚੀਜ਼ਾਂ ਲਈ ਇਹ ਇਹਨਾਂ ਨੇ ਇੱਕ ਮੁੱਦਾ ਚੱਕਿਆ ਸਲਵਾਰਾਂ ਵਾਲਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਰਨੀ ਆ ਕਿ ਇੱਕ ਵਾਰੀ ਧਿਆਨ ਦੇ ਵਿੱਚ ਇਹ ਵੀਡੀਓ ਦੇਖੀ ਜਾਵੇ, ਕਿਉਂਕਿ ਵੀਡੀਓ ਸਾਰੀਆਂ ਸੇਵ ਕੀਤੀਆਂ ਹੋਈਆਂ। ਸਾਰੀ ਸੰਗਤ ਜਿੰਨੀ ਵੀ ਲਾਈਵ ਦੇ ਵਿੱਚ ਜੁੜਦੀ ਹੈ, ਸਾਰਿਆਂ ਨੇ ਸਭ ਕੁਝ ਸੁਣਿਆ ਹੋਇਆ। ਚਲੋ, ਇਹਨੇ ਚਾਰ ਸ਼ਨੀਵਾਰ ਦੇ ਦਿਨ ਫੋਨ ਕਰਵਾਏ, ਤਿੰਨ ਚਾਰ ਲਗਾਤਾਰ ਲਗਾਤਾਰ ਫੋਨ ਹੋਏ। ਚਲੋ, ਮੈਂ ਤੁਹਾਨੂੰ ਉਹ ਰਿਕਾਰਡਿੰਗਾਂ ਵੀ ਪਾਈਆਂ ਸੀ, ਕਿੱਦਾਂ ਬਹਿਸਬਾਜ਼ੀ ਇਹਨਾਂ ਨੇ ਸਾਡੇ ਨਾਲ ਕੀਤੀ। ਉਸ ਤੋਂ ਬਾਅਦ ਭਾਈ ਮਨਪ੍ਰੀਤ ਦਾ ਮੈਨੂੰ ਫੋਨ ਆਉਂਦਾ, ਬੜੇ ਤਰੀਕੇ ਨਾਲ ਇਹਨੇ ਮੇਰੇ ਨਾਲ ਗੱਲ ਕੀਤੀ ਹੈ। ਮੈਂ ਸਾਰੀ ਬੜੇ ਧਿਆਨ 'ਚ ਗੱਲ ਸੁਣੀ ਇਹਦੀ। ਜੀ ਕਿਹਾ, ਸੱਤ ਵਚਨ ਕਿਹਾ, ਕਿਉਂਕਿ ਬਾਣੀ ਦੇ ਵੀ ਇਹਨਾਂ ਨੇ ਜੋ ਵੀ ਸ਼ਬਦ ਬੋਲਿਆ, ਮੈਂ ਸੱਤ ਵਚਨ ਕਰਕੇ ਇਹਨਾਂ ਦੀ ਗੱਲ 'ਚ ਹੁੰਗਾਰਾ ਨਹੀਂ ਦਿੱਤਾ, ਹਾਂਜੀ ਜੀ ਕਿਹਾ। ਉਸ ਤੋਂ ਬਾਅਦ ਜਦੋਂ ਆਪਣਾ ਹੀ ਗੱਲ ਰੱਖਣ ਲੱਗੇ, ਇਹਨਾਂ ਨੇ ਗੱਲ ਨਹੀਂ ਮੈਨੂੰ ਕਰਨ ਦਿੱਤੀ। ਉਸ ਤੋਂ ਬਾਅਦ ਉਹੀ ਰਿਕਾਰਡਿੰਗ ਪੰਜ ਮਿੰਟ ਦੇ ਬਾਅਦ ਸੋਸ਼ਲ ਮੀਡੀਆ ਤੇ ਪਾਤੀ। ਇੱਕ ਪਾਸਿਓਂ ਤੁਸੀਂ ਮੇਰੇ ਨਾਲ ਇੱਕ ਪਿਆਰ ਨਾਲ ਗੱਲ ਕਰਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਤੁਸੀਂ ਉਸ ਜਨਾਨੀ ਦੀ ਰਿਕਾਰਡਿੰਗ ਪਾਤੀ ਹੈ। ਕੀ ਸਾਬਤ ਕਰ ਲਈ ਕਿ ਬੀਬੀ ਸਾਡੇ ਨਾਲ ਬੈਠਣਾ, ਅਸੀਂ ਅਠਾਰਾਂ ਤਰੀਕ ਦੇਤੀ ਆ, ਬੀਬੀ ਨੇ ਸਾਡੇ ਨਾਲ ਬੈਠਣਾ, ਅਸੀਂ ਸਵਾਲ ਜਵਾਬ ਕਰਨੇ ਆ, ਬੀਬੀ ਮੁੱਕਰਦੀ ਪਈ ਆ ਆਪਣੇ ਜਵਾਬਾਂ ਤੋਂ, ਅਸੀਂ ਲੈਣੇ ਉਹਨਾਂ ਤੋਂ ਜਵਾਬ। ਚਲੋ ਠੀਕ ਹੈ, ਮੰਨ ਲਿਆ ਇਸ ਚੀਜ਼ ਨੂੰ। ਉਸ ਤੋਂ ਬਾਅਦ ਸਾਨੂੰ ਗੁੱਸਾ ਆਇਆ, ਕ੍ਰੋਧ। ਕਿਹੜੀ ਜਨਾਨੀ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਬਿਨਾਂ ਗੱਲਾਂ ਤੋਂ ਲੈ ਕੇ ਆਊਗੀ? ਇਹਨੇ ਸਾਨੂੰ ਇੰਨਾ ਜਲੀਲ ਕੀਤਾ, ਇੰਨਾ ਹਰਾਸਮੈਂਟ ਮੈਨੂੰ ਕੀਤਾ, ਕਿ ਮੈਂ ਗੁੱਸੇ 'ਚ ਆ ਕੇ ਬਹੁਤ ਕੁਝ ਬੋਲੀ ਆ। ਇਹ ਇਹ ਗੱਲਾਂ ਤਾਂ ਮੈਂ ਭਾਈ ਮਨਪ੍ਰੀਤ, ਮੈਂ ਝੂਠ ਬੋਲ ਕੇ ਨਹੀਂ ਆ ਕਹਿੰਦੀ ਕਿ ਮੈਂ ਇਹ ਚੀਜ਼ਾਂ ਨਹੀਂ ਕਹੀਆਂ। ਮੈਂ ਕਿਹਾ ਕਿ ਸੋਸ਼ਲ ਮੀਡੀਆ ਦੇ ਸਾਹਮਣੇ ਜਦੋਂ ਤੁਸੀਂ ਇੱਕ ਜਨਾਨੀ ਨੂੰ ਇੰਨਾ ਜਲੀਲ ਕਰਕੇ ਲਿਆਉਣਾ ਤੇ ਉਸ ਤੋਂ ਬਾਅਦ ਤੁਸੀਂ ਬਾਰ-ਬਾਰ ਇਹੀ ਅਹ, ਪਾਈ ਜਾਂਦੇ ਵੀਡੀਓ, ਨੰਗੀ ਹੋਣਾ, ਨੰਗੀ ਹੋਣਾ, ਪਾ ਦਿਓ ਤੁਸੀਂ, ਕੋਈ ਗੱਲ ਨਹੀਂ। ਕਿਉਂਕਿ ਮੈਂ ਤਾਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦੀ, ਮੁੱਖ ਮੰਤਰੀ ਸਾਹਿਬ ਦੇ ਅੱਗੇ ਵੀ ਬੇਨਤੀ ਕਰਦੀ ਆ ਕਿ ਧਿਆਨ ਨਾਲ ਜੋ ਵੀ ਵੀਡੀਓ ਮੇਰੀਆਂ ਸੁਣਨ, ਧਿਆਨ ਨਾਲ ਸੁਣਨ ਔਰ ਜੋ ਕੁਛ ਇਹਨਾਂ ਦੀਆਂ ਮੇਰੇ ਕੋਲ ਜੋ ਵੀ ਚੀਜ਼ਾਂ ਪਈਆਂ, ਮੈਂ ਤੁਹਾਡੇ ਸਾਹਮਣੇ ਸਬੂਤ ਪੇਸ਼ ਕਰੂੰਗੀ ਔਰ ਮੈਂ ਅਕਾਲ ਤਖਤ ਤੱਕ ਉਹ ਚੀਜ਼ ਨੂੰ ਪਹੁੰਚਾਉਂਗੀ ਜਿਹੜੀ ਮੇਰੇ ਕੋਲ ਇਹਨਾਂ ਦੀ ਪਈ ਆ। ਮੈਂ ਅਕਾਲ ਤਖਤ ਤੱਕ ਬੇਨਤੀ ਕਰਦੀ ਆ ਕਿ ਜਦੋਂ ਤੁਹਾਡੇ ਸਾਹਮਣੇ ਸੱਚ ਆਊਗਾ, ਜਿੰਨੀਆਂ ਵੀ ਸਿੱਖ ਪੰਥੀਆਂ, ਜਿੰਨੇ ਵੀ ਅ, ਆਪਣੇ ਸਿੱਖੀ ਦੇ ਵਿੱਚ ਜਿਹੜੇ ਵੀ ਆ, ਸਾਰੇ ਦੇਖਣ, ਜਥੇਬੰਦੀਆਂ ਜਿੰਨੀਆਂ ਆਪਣੀਆਂ ਸਾਰੀਆਂ ਸਿੱਖ ਜੋ ਵੀ ਸਿੱਖੀ ਨੂੰ ਪਿਆਰ ਕਰਦੇ ਆ, ਸਭ ਦੇਖਣ ਕਿ ਇਸ ਬੰਦੇ ਦੇ ਜਿਹੜੇ ਸਬੂਤ ਉਹ ਸਾਹਮਣੇ ਜਦੋਂ ਮੈਂ ਇਸ ਤਰ੍ਹਾਂ ਕਰ ਦਿੱਤੇ ਤੇ ਬੜੀ ਠੇਸ ਪਹੁੰਚਣੀ ਆ ਪੰਥ ਨੂੰ, ਬੜੀ ਠੇਸ ਪਹੁੰਚਣੀ ਆ। ਮੇਰੇ ਕੋਲ ਉਹ ਚੀਜ਼ ਪਈ ਆ ਤੇ ਇਹਦੇ ਤੋਂ ਆਪਾਂ ਵਸੂਲ ਕਰਾਉਣੀ ਆ ਉਹ ਕਿੱਥੇ ਪਈਆਂ। ਤੇ ਕਿਉਂਕਿ ਇਹ ਮੈਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹ ਚੀਜ਼ਾਂ ਦੇ ਸਬੂਤ ਲੈ ਕੇ ਆਉਣੇ ਆ। ਪ੍ਰਸ਼ਾਸਨ ਤੋਂ ਬਗੈਰ ਮੈਂ ਬਿਲਕੁਲ ਵੀ ਨਹੀਂ ਕਦਮ ਚੱਕਣਾ। ਮੈਂ ਉਹਨਾਂ ਨਾਲ ਲੈ ਕੇ ਅਪ- ਆਪਣੇ ਪ੍ਰਸ਼ਾਸਨ ਨੂੰ, ਉਸ ਤੋਂ ਬਾਅਦ ਉਹ ਚੀਜ਼ ਦਾ ਆਪਾਂ ਅਹ, ਪੁੱਛ ਦੱਸ ਕਰਨੀ ਆ ਵੀ ਇਹ ਕਿੱਥੇ ਪਈਆਂ ਚੀਜ਼ਾਂ, ਇਹ ਕਿਉਂ ਕੀਤੀਆਂ, ਕਿਉਂਕਿ ਮੈਂ ਅਕਾਲ ਤਖਤ ਤੱਕ ਇਹ ਚੀਜ਼ ਨੂੰ ਪਹੁੰਚਾਉਣਾ ਚਾਹੁੰਦੀ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਅਕਾਲ ਤਖਤ ਤੱਕ ਕਿ ਮੇਰੀ ਕੋਈ ਵੀ ਨੁਕਸਾਨ ਇਹ ਜਥੇਬੰਦੀਆਂ ਮੇਰੇ ਘਰ ਆ ਕੇ ਕਰਦੀਆਂ ਤਾਂ ਉਹਦੇ ਜ਼ਿੰਮੇਵਾਰ ਭਾਈ ਮਨਪ੍ਰੀਤ ਹੀ ਆ ਤੇ ਉਹਦੇ ਜਿਹੜੇ ਆਉਣ ਵਾਲੇ ਸਾਥੀ, ਕਿਉਂਕਿ ਜੇ ਇਹਨਾਂ ਦੇ ਨਾਲ ਜਥੇਬੰਦੀਆਂ ਆਉਣਗੀਆਂ ਔਰ ਸਾਡੀਆਂ ਸੰਗਤਾਂ ਜਿੰਨੇ ਵੀ ਇਕੱਠ ਹੋਊਗਾ ਇਹਦੀ ਵਜ੍ਹਾ ਕਰਕੇ ਹੋਣਾ ਹੈ। ਜੋ ਵੀ ਖਰਾਬੀ ਹੋਣੀ ਇਹਦੇ ਭਾਈ ਮਨਪ੍ਰੀਤ ਕਰਕੇ ਹੋਣੀ ਹੈ। ਮਾਣ ਹਾਨੀ ਦਾ ਨੁਕਸਾਨ ਇਹ ਭੁਗਤਦਾਰ ਹੋਊਗਾ। ਤੇ ਇਹ ਮੈਂ ਅੱਜ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰ ਰਹੀ ਹਾਂ, ਜਿੰਨੀ ਵੀ ਮੇਰੀ ਸੰਗਤ ਵਿੱਚ ਜੁੜਦੀ ਪਈ ਆ, ਮੈਂ ਸਭ ਨੂੰ ਤੇ ਪ੍ਰਸ਼ਾਸਨ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਇਹ ਚੀਜ਼ ਨੂੰ ਡੂੰਘਾਈ ਤੱਕ ਲੈ ਕੇ ਆਓ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਮੈਨੂੰ ਧਮਕੀਆਂ ਦੇ ਰਿਹਾ, ਮੈਨੂੰ ਜਲੀਲ ਕਰ ਰਿਹਾ, ਮੇਰੀਆਂ ਬਾਰ-ਬਾਰ ਵੀਡੀਓ ਬਣਾ ਬਣਾ ਕੇ ਪੇਸ਼ ਕਰਦਾ ਪਿਆ ਤੇ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਾਂ ਜੁੜਨਾ ਔਰ ਇਹਦੀ ਜ਼ਿੰਮੇਵਾਰੀ ਸਿਰਫ ਭਾਈ ਮਨਪ੍ਰੀਤ ਦੀ ਹੈ, ਕਿਉਂਕਿ ਜੇ ਇਹ ਜਥੇਬੰਦੀਆਂ ਦੀ ਕਹਿ ਰਿਹਾ ਗੱਲਬਾਤ ਵੀ ਘਰ ਲੈ ਕੇ ਆਣੀਆਂ, ਤੇ ਮੇਰੇ ਵੀ ਕੋਈ ਦਸ ਪੰਦਰਾਂ ਹਜ਼ਾਰ ਭੈਣ ਭਾਈ ਸਾਰੇ ਜੁੜਨਗੇ, ਤੇ ਇਹਦੀ ਜ਼ਿੰਮੇਵਾਰੀ ਕਿੰਦੀ ਆ? ਭਾਈ ਮਨਪ੍ਰੀਤ ਦੀ। ਕੁਝ ਵੀ ਹੋ ਸਕਦਾ ਉਸ ਟਾਈਮ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ, ਕੁਝ ਵੀ ਹੋ ਸਕਦਾ ਹੈ। ਇਹਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਭਾਈ ਮਨਪ੍ਰੀਤ ਤੇ ਉਹਦੀਆਂ ਜਥੇਬੰਦੀਆਂ ਦੀ ਹੋਊਗੀ ਜਿਹੜੇ ਨਾਲ ਆਣਗੇ। ਇਹੀ ਮੇਰੀ ਬੇਨਤੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਜੈ ਦਾਤਿਆਂ ਦੀ ਜੈ, ਸਰਕਾਰਾਂ ਦੀ ਜੈ, ਮਸਤਾਂ ਦੀ।